ਸਤਿ ਸ੍ਰੀ ਅਕਾਲ ਜੀ, ਮੈਂ Herpinder Mann ਤੇ ਮੈਂ ਆਪਣੇ ਮਨ ਦੀਆਂ ਗੱਲਾਂ ਅੱਜ ਮੈਂ ਆਪਣੇ ਵੀਰਾਂ ਨਾਲ, ਆਪਣੀਆਂ ਭੈਣਾਂ ਨਾਲ, ਆਪਣੇ ਬੱਚਿਆਂ ਨਾਲ ਗੱਲਾਂ, ਆਪਣੇ ਮਨ ਦੀਆਂ ਗੱਲਾਂ ਸ਼ੇਅਰ ਕਰਨਾ ਚਾਹੁੰਦੀ ਹਾਂ। ਅਸੀਂ ਇਹ ਪੁੱਛਦੀ, ਮੈਂ ਇਹ ਆਪਣੇ ਸਾਰਿਆਂ ਨੂੰ ਮੈਂ ਪੁੱਛਦੀ, ਉਹਨਾਂ ਪਲੀਜ਼ ਮੈਨੂੰ ਜਵਾਬ ਵੀ ਦੇਣਾ, ਠੀਕ ਹੈ, ਵੀ ਆਪਣੇ ਨਾਲ ਪੰਜਾਬ ਨਾਲ ਵਿਤਕਰਾ ਕਿਉਂ ਕੀਤਾ ਜਾਂਦਾ ਹੈ? ਠੀਕ ਹੈ, ਕਿਉਂਕਿ ਇਸ ਵਿੱਚ ਅਸੀਂ ਆਪ ਹੀ ਇੱਕ ਦੋਸ਼ੀ ਹਾਂ, ਅਸੀਂ ਆਪ ਹੀ ਇੱਕ ਜਿਹੜੀ ਚੀਜ਼ ਤੋਂ ਇਗਨੋਰ ਮਾਰ ਰਹੇ ਹਾਂ। ਅਸੀਂ ਆਪਣੇ ਪੰਜਾਬ ਨੂੰ ਪਿਆਰ ਨਹੀਂ ਕਰ ਰਹੇ, ਕਿਉਂਕਿ ਅਸੀਂ ਦੂਜੀਆਂ ਜਿਹੜੇ ਸਾਡੇ ਧਰਮਾਂ ਨੂੰ, ਸਾਡੇ ਵਿਚਾਰਾਂ ਨੂੰ, ਸਾਡੇ ਦਿਲ ਦੀਆਂ ਭਾਵਨਾ ਨੂੰ ਨਹੀਂ ਸਮਝਦੇ। ਅਸੀਂ ਉਹਨਾਂ ਦੇ ਨਾਲ ਹੱਥ ਮਿਲਾ ਰਹੇ ਹੈਗੇ ਹਾਂ, ਅਸੀਂ ਆਪਣਿਆਂ ਨੂੰ ਨੀਚੇ ਸੁੱਟ ਰਹੇ ਹੈਗੇ ਹਾਂ। ਕਿਉਂਕਿ ਦੇਖੋ ਵੀ ਜਿੰਨਾ ਵੀ ਅੱਜ ਤੱਕ ਹੋਇਆ ਹੈ, ਹਮੇਸ਼ਾ ਹੀ ਪੰਜਾਬੀਆਂ ਨੂੰ ਬਦਨਾਮ ਕੀਤਾ ਜਾ ਰਿਹਾ, ਹਮੇਸ਼ਾ ਪੰਜਾਬੀਆਂ ਨੂੰ ਡਾਊਨ ਕੀਤਾ ਜਾ ਰਿਹਾ। ਸਾਡਾ ਪੰਜਾਬੀਆਂ ਨੂੰ ਹਮੇਸ਼ਾ ਅੱਤਵਾਦੀ ਕਹਿ ਕੇ, ਖਾਲਿਸਤਾਨ ਕਹਿ ਕੇ ਉਹਨਾਂ ਨੂੰ ਇੱਕ ਸਾਈਡ 'ਤੇ ਕੀਤਾ ਜਾਂਦਾ ਹੈ। ਪਰ ਤੁਸੀਂ ਕਦੀ ਸੋਚਿਆ ਵੀ ਪੰਜਾਬੀਆਂ ਦੇ ਵਿੱਚ ਕਿੰਨੀ will power ਹੈਗੀ ਹੈ, ਪੰਜਾਬੀ ਕਿੰਨੇ ਬਹਾਦਰ ਹੈਗੇ ਨੇ, ਕਿੰਨੇ ਸ਼ੇਰ ਹੈਗੇ ਨੇ, ਆਪਣੀਆਂ ਮੌਤ ਦੀ ਪਰਵਾਹ ਵੀ ਨਹੀਂ ਕਰਦੇ ਤੇ ਉਹ ਆਪਣੇ ਆਪ ਨੂੰ ਹੋ ਜਾਂਦੇ ਨੇ। ਪਰ ਤੁਸੀਂ ਕਿਉਂ ਕਰ ਰਹੇ ਹੈਗੇ? ਬਾਬੇ ਦਾ ਨਾਨਕ ਦਾ ਕਹਿਣਾ ਕਿਉਂ ਨਹੀਂ ਮੰਨਦੇ? ਗੁਰੂ ਗੋਬਿੰਦ ਸਿੰਘ ਜੀ ਦਾ ਕਹਿਣਾ ਕਿਉਂ ਨਹੀਂ ਮੰਨਦੇ ਤੁਸੀਂ? ਦੇਖੋ, ਆਪਣੇ ਅੱਜ ਜਿਹੜੀ ਦਿੱਲੀ ਦੀ ਸਰਕਾਰ ਹੈ, ਬਜਟ ਦੇਖਿਆ ਨਾ, ਪੰਜਾਬ ਨੂੰ ਹਮੇਸ਼ਾ ਬਾਹਰ ਕੱਢਿਆ ਜਾਂਦਾ। ਜਦੋਂ 15 ਅਗਸਤ ਆਉਂਦੀ, ਪੰਜਾਬ ਨੂੰ ਬਾਹਰ ਕੱਢਿਆ ਜਾਂਦਾ ਹੈ, ਕਿਉਂਕਿ ਆਪਣੀ ਵਜ੍ਹਾ ਨਾਲ ਬਾਹਰ ਕੱਢਿਆ ਜਾਂਦਾ। ਜਦੋਂ ਅਸੀਂ ਪੰਜਾਬ ਦੇ ਵਿੱਚ ਰਹਿ ਕੇ ਅਸੀਂ ਹੱਥ ਦਿੱਲੀ ਦੇ ਨਾਲ ਮਿਲਾਉਂਦੇ ਹਾਂ, ਗੱਦਾਰਾਂ ਦੇ ਨਾਲ, ਆਪਾਂ ਆਪ ਗੱਦਾਰੀਆਂ ਕਰਦੇ ਹਾਂ। ਜਦੋਂ ਸਾਨੂੰ ਪਤਾ ਸਾਨੂੰ ਦਿੱਲੀ ਵਾਲੇ ਲਾਈਕ ਨਹੀਂ ਕਰਦੇ, ਸਰਦਾਰਾਂ ਨੂੰ ਲਾਈਕ ਨਹੀਂ ਕਰਦੇ, ਪਰ ਇੱਕ ਤੁਸੀਂ ਹੈਗੇ ਜੇ ਜਿਹੜਾ ਸਾਰੀ ਇੰਡੀਆ ਦਾ ਢਿੱਡ ਭਰਦੇ, ਇੱਕ ਸੋਨੇ ਦੀ ਚਿੜੀ ਤੁਸੀਂ ਹੈਗੇ ਹੋ। ਤੁਸੀਂ ਹੈਗੇ ਜੇ ਸੋਨੇ ਦੀ ਚਿੜੀ। ਬਾਕੀ ਜਿੰਨੀਆਂ ਵੀ ਇੰਡੀਆ ਦੇ ਵਿੱਚ ਜਾਓ ਨਾ, ਉੱਥੇ ਇੰਨਾ ਅਨਾਜ ਪੈਦਾ ਨਹੀਂ ਹੁੰਦਾ ਜਿੰਨਾ ਅਨਾਜ ਪੰਜਾਬ ਦੇ ਵਿੱਚ ਪੈਦਾ ਹੁੰਦਾ, ਜਿੰਨਾ ਬਹਾਦਰ ਬੱਚੇ ਮੇਰੇ ਵੀਰ ਕੰਮ ਕਰ ਸਕਦੇ ਨੇ। ਠੀਕ ਹੈ, ਤੇ ਸਭ ਤੋਂ ਜ਼ਿਆਦਾ ਜਿਹੜਾ ਪੇਟ ਭਰਦਾ ਨਾ, ਪੰਜਾਬੀ ਭਰਦਾ। ਪੰਜਾਬੀ ਤੋਂ ਫਿਰ ਵੀ ਨਾਲ ਹਰਿਆਣੇ ਵਾਲੇ ਵੀ ਬਹੁਤ ਚੰਗੇ। ਹਰਿਆਣਾ ਤੇ ਪੰਜਾਬ ਨਾ ਨਾ ਹੋਵੇ ਤੇ ਸਾਰੀ ਦਿੱਲੀ ਭੁੱਖੀ ਮਰ ਜਾਵੇ। ਸਾਰੇ ਇੰਡੀਆ ਦੇ ਜਿੰਨਾ ਵੀ ਕਸਬਾ ਸਭ, ਕਿਉਂਕਿ ਸਪਲਾਈ ਇੱਥੋਂ ਹੁੰਦੀ ਹੈ ਤੇ ਓਨਾ ਹੀ ਆਪਾਂ ਨੂੰ ਨੀਚੇ ਸੁੱਟਿਆ ਜਾ ਰਿਹਾ ਹੈ। ਤੁਸੀਂ ਸੋਚਦੇ ਨਾ, ਜਿਹੜੀਆਂ ਜ਼ਮੀਨਾਂ 'ਤੇ ਤੁਹਾਨੂੰ ਰੇਟ ਜ਼ਿਆਦਾ ਕਿਉਂ ਮਿਲ ਰਹੇ ਨੇ, ਤੁਹਾਡੇ ਹਾਈਵੇ ਕਿਉਂ ਬਣ ਰਹੇ ਨੇ? ਇਸ ਲਈ ਬਣ ਰਹੇ ਨੇ ਕਿਉਂਕਿ ਪੰਜਾਬੀਆਂ ਦਾ ਪੱਤਾ ਸਾਫ਼ ਕਰਕੇ ਅਡਾਨੀਆਂ ਅੰਬਾਨੀਆਂ ਨੂੰ ਲਿਆਉਣਾ ਚਾਹੁੰਦੇ ਨੇ, ਤੁਹਾਨੂੰ ਆਪਣਾ ਗੁਲਾਮ ਬਣਾ ਕੇ ਰੱਖਣਗੇ।
تسیں اوہناں دے تھلے اوہ فصلاں بیجیا کرو گے۔ تہانوں اک، اج تہاڈے ਥੱਲੇ بھئیے کم کر رہے آ نا، اس توں بعد تہاڈی واری ہے، ڈانیاں بانیاں تسیں کم کریا کرو گے۔ تسیں اپنے سردار نہیں وجیا کرو گے، تسیں زمیندار نہیں وجیا کرو گے، تسیں اک کامے وجیا کرو گے، اک اوہناں دے نوکر وجیا کرو گے۔ تہانوں پیسے سٹارٹنگ وچ تہانوں بڑے پیسے ملن گے وی فصلاں لئی تسیں کسے نوں منیجر بنایا جاؤ، کسے نوں کچھ بنایا جاؤ، بہت کچھ ہوئے گا۔ اس وچ اکالیاں کانگریس نوں فرق نہیں پینا، کیونکہ آلریڈی اوہناں دے غدار ہیگے نیں، اوہناں دے نال رلے ہوئے نیں تے تہاڈے نال غداری کردے رہندے ہیگے نیں تے تسیں نوکر بننا ہیگا۔ کیونکہ اسیں ਪੰਜਾਬੀ ਪੰਜਾਬੀਆਂ ਨੂੰ ਥੱਲੇ لاہی جاندے آں۔ کدی تسیں سوچیا اسیں ਪੰਜਾਬੀ ਪੰਜਾਬੀਆਂ دا ساتھ دئیے، اسیں پنجاب دے وچ ہی اک جٹ بن کے رہیے؟ تسیں ایتھوں جھولا چکدے جے، دلی وچ جا کے غداریاں کرن لگ پیندے پنجاب دے نال۔ ایتھے تسیں ہور بولدے جے تے سٹیجاں تے تسیں ہور بولدے جے، اوتھے جا کے تسیں دلی دے نال ایگریمنٹ ہور کر لیندے ہیگے جا کے۔ کلے لیڈراں دا قصور نہیں، ساڈا اپنا وی قصور ہے۔ جیہڑے یوتھ سی نا، اوہناں نے پتہ کنی لڑائی کر کر کے اپنے آپ نوں سٹرانگ کیتا، کنٹریاں نال لڑ کے اپنے آپ نوں فیر دوبارہ توں اوہناں نے بلڈ اپ کیتا۔ جیہڑا یوتھ ہوندا نا، ہمیشہ کتے وی سٹور تے جاؤ نا، یوتھ جیہڑا ہوندا سٹور تے اپنے یوتھ بندے نوں پہل دیندا نوکری۔ جے چائنا دے کوئی ساڈے ایتھے سٹور جیویں کھلے ہوندے نا، چائنا چائنی بندے نوں جاب دے گا، سانوں جاب نہیں دے گا۔ کوئی وی ہووے، کورین ہوئے، امریکن ہون، سب توں پہلاں اوہناں دی پہل۔ اپنی پتہ کاہدی پہل ہے؟ آپاں پہلاں بھئیاں نوں کم دیندے آں۔ بھئیے ساڈے دوکھی نہیں ہیگے، کیونکہ اسیں سوچدے آں وی بھئیے ٹھیک ہے، اوہناں نوں ہی روزگار دیو، پر ساڈے پنجابیاں دا وی خیال رکھو نا۔ سب توں زیادہ فصل اپنی ساری کنک تے چاول جنے اپنے انڈیا دے وچ باہر دے ملکاں جاندے، صرف پنجابیاں دے جاندے سب توں زیادہ۔ دھیان نال کدی پڑھیا کرو، کدی خبراں وی سنیا کرو، کدی اس چیز چ انٹرسٹ وی دیا کرو، کیونکہ میں وی پنجابی ہاں نا، میں وی اک فارمر ہاں، ٹھیک ہے، میں اک نوکری وی کردی ہیگی ہاں، پر سانوں اس چیزاں دا دھیان دینا چاہیدا ہے۔ بابے نانک نے کہیا سی، محنت کرو، محنت کر کے ہی تسیں، آپاں محنت کردے ہیگے آں، بہت پنجابی بہت محنت کردے ہیگے نیں، نام روشن کیتا ہے۔ آپاں نام روشن پتہ کاہدے چ کر لیا؟ ہیرا پھیریاں دے وچ، شراباں چ، نشیاں دے وچ، دوجیاں چیزاں چ آپاں مشہور ہو گئے۔ آپاں مشہور، آپاں نوں جان کے آپاں مشہور نہیں ہوئے، آپاں نوں کوئی جان جان کے نشہ سٹیا گیا۔ نشہ سٹیا وی ایہناں دے منڈے جیہڑے سی گانہہ دیاں جداں مر جان۔ اوہ تاں تہانوں سب نوں پتہ ہی ہے، جد مار تاں ہوئی ہے نا۔ جیہڑے بھئیے آ کے، بھئیاں دے بچے اج کل ویکھ لو، اوہ پنجابی بولدے نیں، اوہناں نوں پنجاب چ نوکریاں وی ملدیاں، کیونکہ اوہ بن سکدے، کیونکہ پنجابی نیں۔
اوہ پنجابی بولدے نیں، ٹھیک ہے نا؟ اوہناں دا حق بندا ہے، جے پنجاب چ جمیا پلیا، اوہ ਪੰਜਾਬੀ ہو گیا۔ کیوں؟ کیونکہ آپاں اگنور ماردے رہے۔ آپاں کلے اپنے کولوں پیلیاں دے مل دے دتے۔ میں بہت بچیاں نوں دیکھیا جنہاں نے وڈیاں وڈیاں گڈیاں لے لئیاں۔ اوہ گڈیاں ہی تاں چاہندے تسیں گڈیاں لوو، تہانوں کم کرن دی ضرورت نہیں ہے، گڈیاں لوو، گڈیاں تے گھمو پھرو۔ جیہڑے چار دن اینے کروڑ وٹے جاندے نا، اوہ سارے ساڈے اڈ جاندے نیں، نہ کہ اسیں اوہناں نوں اس پیسے نوں سنبھال کے رکھدے آں۔ کیوں زمیناں دیندے جے؟ جے تگڑے ہو، جیہڑے تاں ہن تہاڈے ہائی وے بندے پئے نا، میرے ورگے لالچی اوہ زمیناں نوں ویچدے رہے۔ چار دن گڈیاں وی لین گے، کوٹھیاں وی پاؤن گے، بعد چ زیرو دی زیرو، کیونکہ اوہناں دی سوچ ہی اوویں آ۔ ਪੰਜਾਬੀਓ، ਬੰਦਾ ਬਣ ਜਾਓ، سیانے بن جاؤ، آپدے پنجاب نوں بدنام نہ کرو۔ تہانوں اوتھوں کڈھنا چاہندے نیں۔ بچے کیوں چلے گئے؟ میں اوہناں ماں تے پیو نوں وی کہندی آں، جے تہاڈے بچے کینیڈا وچ گئے سی، تہاڈے بچے تہاڈے سیٹل نہیں ہو رہے، تہانوں واپس بلا لینا چاہیدا ہے۔ تے ماں پیو پتہ کی بولدا؟ کہندے آ وی ساڈی عزت دا سوال ہے، ساڈی بے عزتی۔ کوئی بے عزتی نہیں ہیگی۔ میں تاں اج وی، ہن میں انڈیا جاواں گی، میں تاں اپنی چاہ دا ٹھیلا وی ہوؤ، اوہ وی لا لاں گی۔ میں تاں سینڈوچ وی ویچن لگ پؤں، کیونکہ مینوں شرم نہیں ہے۔ اسیں تے کم کردے آں، سانوں کم چھوٹا وڈا کوئی نہیں، اسیں محنت کردے آں، اسیں غلط کماں چ نہیں جاندے۔ سانوں اندروں سانوں پتہ ہونا چاہیدا اسیں کون آں۔ اسیں آپدی پچھان آپ بنائی ہے محنت کر کے۔ سانوں کسے دے کریڈٹ دی لوڑ نہیں ہوندی۔ جنا لکھ کوئی کہہ دے اوہ آ، پر میں اج ریڑھی وی لاؤنی پے جے تے میں اج پنجاب وچ جا کے لاواں گی وی، کیونکہ مینوں کوئی شرم ہی نہیں ہیگی۔ جے اسیں ایویں شرم وچ رہواں گے، ساڈا تاں دھندا ہی بند ہو جائے گا، روٹی بند ہو جائے گی۔ اسیں اپنے پریوار پالنے، بچے پالنے۔ تسیں شرم نہ کرو، کوئی وی کم چھوٹا وڈا نہیں ہیگا۔ آپدی جے سبزی بیجدے جے، سبزیاں آپدیاں منڈی وچ آپ لے کے جاؤ، کیوں کسے تے چھڈدے ہیگے جے؟ جے ددھ تسیں آپدیاں گاواں رکھیاں نیں، ددھ تسیں اپنے کیوں نہیں مارکیٹ وچ لاؤندے؟ آپ جاؤ، آپدے ہتھیں جا کے 50-60 روپے کلو ددھ ویچو جا کے۔ کیوں تسیں دودھی دے ددھ پاؤندے ہیگے جے؟ جے سبزیاں وی، سبزیاں آپ منڈی چ لے کے جاؤ نا۔ تہانوں ٹریکٹر ٹرالیاں ہیگے نیں، کیونکہ جنہاں نے تہاڈے تے راج کرنا ہے، اوہناں نوں تاں اوڑا ایڑا وی نہیں آؤندا۔ اوہ اپنے سر تے اوہناں نوں اوڑا ایڑا آؤگا۔ اسیں آپ ہی اوہناں دا ساتھ دیواں گے۔
ਜੇ ਭਰਾਵੋ, ਮੈਂ ਪੰਜਾਬ ਦੀ ਧੀ ਹਾਂ, ਮੈਂ ਹਮੇਸ਼ਾ, ਮੇਰੇ ਤੋਂ ਤਾਂ ਰਿਹਾ ਨਹੀਂ ਜਾਂਦਾ, ਨਾ ਮੇਰੇ ਤੋਂ ਕੋਈ ਚਮਚਾਗਿਰੀ ਹੁੰਦੀ ਹੈ, ਨਾ ਤੁਸੀਂ ਕਹਿੰਦੇ ਹੋਵੋਗੇ ਪਾਗਲ ਔਰਤ ਹੈ ਜਾਂ ਪਾਗਲ ਭੈਣ ਹੈਗੀ ਹੈ, ਠੀਕ ਹੈ। ਮੈਂ ਪੰਜਾਬ ਵਾਸਤੇ ਬੋਲਦੀ ਰਹਾਂਗੀ, ਮੈਂ ਪੰਜਾਬ ਦੀ ਧੀ ਹਾਂ, ਮੈਂ ਕਦੀ ਵੀ ਨਹੀਂ ਇਸ ਚੀਜ਼ 'ਚ ਸ਼ਰਮ ਨਹੀਂ ਕਰਨੀ ਹੈਗੀ ਬੋਲਣ ਲੱਗਿਆਂ। ਜਿਹੜੇ ਮੇਰੇ ਵੀਰ ਨੇ ਮੈਨੂੰ ਕੋਈ ਗਾਲਾਂ ਕੱਢਣੀਆਂ, ਮੰਦਾ ਚੰਗਾ ਬੋਲਣਾ, ਮੈਂ ਉਹਨਾਂ ਦਾ ਹੀ ਸਤਿਕਾਰ ਕਰਦੀ ਹਾਂ ਵੀ ਪੰਜਾਬੀਆਂ ਨੂੰ ਹਰਪਿੰਦਰ ਐਵੇਂ ਬੋਲਦੀ ਹੈ। ਬੋਲਦੀ ਨਹੀਂ, ਮਨ ਦੁਖੀ ਬਹੁਤ ਹੁੰਦਾ ਹੈ। ਅਸੀਂ ਆਪਣੇ ਬੱਚੇ ਨਹੀਂ ਸੰਵਾਰ ਸਕਦੇ, ਕਿਉਂਕਿ ਅਸੀਂ ਤਾਂ ਚੌਧਰਾਂ 'ਚ ਪੈ ਗਏ, ਅਸੀਂ ਦੂਜੇ ਰਾਹਾਂ ਤੇ ਪੈ ਗਏ। ਜੇ ਤੁਸੀਂ ਚਾਹੋ ਨਾ, ਇਹ ਜਿਹੜੇ ਯੰਗ ਬੱਚੇ ਨੇ, ਮੁੰਡੇ ਨੇ ਜਿਹੜੇ, ਇਹ ਪੰਜਾਬ ਵਾਸਤੇ ਬਹੁਤ ਵੱਡਾ ਰੋਲ ਪੈਦਾ ਕਰ ਸਕਦੇ ਨੇ। ਕਿ ਇਹ ਕਹਿ ਸਕਦੇ ਵੀ ਅਸੀਂ ਪੰਜਾਬੀਆਂ ਨੂੰ, ਸਾਰੇ ਆਪਣੇ ਵੀਰ ਜਿਹੜੇ ਵਿਗੜੇ ਵੀ ਹੋਏ ਨੇ ਨਾ ਮੇਰੇ ਬੱਚਿਓ, ਉਹਨਾਂ ਨੂੰ ਵੀ ਇਕੱਠਾ ਕਰੋ। ਇਕੱਠਾ ਕਰਕੇ ਇੱਕ ਝਾੜੂ ਦੀ ਤਰ੍ਹਾਂ ਗੱਠ ਬਣਾਓ ਤੇ ਆਪਦੇ ਪੰਜਾਬ ਨੂੰ ਬਚਾਉਣ ਦੀ ਕੋਸ਼ਿਸ਼ ਕਰੋ। ਤੇ ਦੂਜਿਆਂ ਜਿਹੜੇ ਆਪਾਂ ਨੂੰ ਥੱਲੇ ਲਾਉਣ ਤੇ ਲੱਗੇ ਨੇ, ਉਹਨਾਂ ਨੂੰ ਮੌਕਾ ਨਾ ਦਿਓ। ਇੱਕ ਪਾਸੇ ਤੁਸੀਂ ਅਡਾਨੀਆਂ ਅੰਬਾਨੀਆਂ ਨੂੰ ਰੋਂਦੇ ਜੇ, ਦੂਜੇ ਪਾਸੇ ਉਹਨਾਂ ਦੇ ਫੋਨ ਯੂਜ਼ ਕਰਦੇ ਜੇ, ਉਹਨਾਂ ਦੇ ਜਿਹੜੇ ਸਟੋਰ ਬਣਾਏ, ਉਹਨਾਂ ਵਿੱਚ ਤੁਸੀਂ ਕਣਕਾਂ 50 ਰੁਪਈਏ ਦੇ, 50 ਰੁਪਏ ਪਿੱਛੇ ਤੁਸੀਂ ਆਪਦੇ ਉੱਥੇ ਉਹਨਾਂ ਦੇ ਡਰੰਮਾਂ ਦੇ ਵਿੱਚ ਜਾ ਕੇ ਆਪਣੀ ਕਣਕ ਜਮ੍ਹਾਂ ਕਰਕੇ ਦਿੰਦੇ ਹੋ। ਕਿਉਂ? ਤੁਹਾਡੇ 'ਚ ਕਮੀ ਹੈ, ਤੁਹਾਡੇ ਵਿੱਚ, ਤੁਸੀਂ ਆਪਣੀ ਅਣਖ ਨਹੀਂ ਰੱਖਦੇ। ਤੁਹਾਨੂੰ ਅਣਖ ਰੱਖਣੀ ਬਹੁਤ ਜ਼ਰੂਰੀ ਹੈ। ਇਸ ਕਰਕੇ ਆਓ ਆਪਾਂ ਸਾਰੇ ਇਕੱਠੇ ਹੋਈਏ। ਇੱਕ ਦੂਜੇ ਦਾ ਨਾਲ ਲੜਨ ਤੇ ਜਾਂ ਸੋਸ਼ਲ ਮੀਡੀਆ ਤੇ ਗਾਲਾਂ ਕੱਢਣ ਨਾਲ ਕੁਛ ਨਹੀਂ ਬਣਨਾ। ਆਪਾਂ ਨੂੰ ਸਰਕਾਰਾਂ ਵੱਲੇ ਨਹੀਂ ਦੇਖਣਾ ਚਾਹੀਦਾ, ਸਰਕਾਰਾਂ ਵੀ ਉਹਨਾਂ ਦੀਆਂ ਹੀ ਹੁੰਦੀਆਂ ਨੇ। ਜੇ ਇੱਕ ਆਇਆ ਤੇ ਭਗਵੰਤ ਮਾਨ ਇੱਕ ਚੰਗਾ ਬੰਦਾ ਆਇਆ, ਆਪਾਂ ਉਹਨੂੰ ਵੀ, ਆਪਾਂ ਉਹਦੀ ਉਹ ਬੇਇੱਜ਼ਤੀ ਕਰਦੇ ਹਾਂ, ਉਹ ਹਾਲ ਕਰਦੇ ਹਾਂ ਕਿ ਸਾਨੂੰ ਕਦਰ ਹੀ ਨਹੀਂ ਹੈਗੀ। ਜਿਹੜਾ ਇਮਾਨਦਾਰ ਬੰਦਾ ਤੁਹਾਨੂੰ ਮਿਲਦਾ ਹੈ ਨਾ, ਉਹਦੀ ਤੁਸੀਂ ਰਿਸਪੈਕਟ ਨਹੀਂ ਕਰਦੇ। ਤੁਸੀਂ ਕਰਦੇ ਜੇ ਚੋਰਾਂ ਦੀਆਂ, ਜਿਨ੍ਹਾਂ ਨੇ ਸਾਰਾ ਪੰਜਾਬ ਲੁੱਟ ਕੇ ਖਾ ਲਿਆ, ਅਕਾਲੀਆਂ ਕਾਂਗਰਸੀਆਂ ਨੇ ਜਾਂ BJP ਵਾਲਿਆਂ ਨੇ, ਤੁਸੀਂ ਉਹਦਾ ਸਾਥ ਦਿੰਦੇ ਜੇ। ਉਹ ਆਮ ਘਰ ਦਾ ਜੇ ਮੁੰਡਾ ਆਇਆ ਨਾ, ਸਗੋਂ ਤੁਸੀਂ ਉਹਦਾ ਸਾਥ ਦੇਵੋ। ਤੁਹਾਨੂੰ ਇਹ ਨਹੀਂ ਪਤਾ ਚੱਲਦਾ ਉਹ ਬਿਜਲੀ ਕਿਉਂ ਬੰਦ ਕਰਦੇ? ਭਗਵੰਤ ਮਾਨ ਨੂੰ ਬੰਦ ਕਰਨ ਵਾਸਤੇ ਕਰਦੇ ਨੇ। ਉਹ ਪਾਣੀ ਕਿਉਂ ਬੰਦ ਕਰਦੇ? ਭਗਵੰਤ ਮਾਨ ਨੂੰ ਬਦਨਾਮ ਕਰਨ ਵਾਸਤੇ ਕਰਦੇ ਨੇ, ਵੀ ਅਸੀਂ ਕਹਾਂਗੇ ਭਗਵੰਤ ਮਾਨ ਐਵੇਂ। ਕਿਉਂਕਿ ਜਿਹੜੇ ਅਫਸਰ ਹੈ ਨਾ, ਮੈਂ ਤਾਂ ਭਗਵੰਤ ਮਾਨ ਵੀਰ ਨੂੰ ਇਹ ਵੀ ਕਹਿੰਦੀ ਹਾਂ, ਤਿੰਨ ਚਾਰ ਅਫਸਰ ਜੇ 10-12 ਅਫਸਰ ਟੰਗ ਦੇਵੇ, ਕੋਈ ਪੈਨਸ਼ਨ ਨਾ ਲਾ ਕੇ ਠੱਪਾ ਭੇਜ ਦੇਵੇ, ਚਲੋ ਉਹਦੀ ਵਜ੍ਹਾ ਨਾਲ ਫਿਰ ਜਾ ਕੇ ਦੂਜੇ ਅਫਸਰ ਵੀ ਸੁਧਰ ਸਕਦੇ ਨੇ। ਤੁਸੀਂ ਉਹਨਾਂ ਦਾ ਸਾਥ ਦੇਵੋ ਫਿਰ, ਕਿਉਂ ਨਹੀਂ ਸਾਥ ਦਿੰਦੇ? ਆਓ ਆਪਾਂ ਰਲ ਕੇ ਇਕੱਠੇ ਹੋਈਏ, ਭਗਵੰਤ ਮਾਨ ਦਾ ਸਾਥ ਦੇਈਏ। ਇੰਨੀ ਵਧੀਆ ਚੰਗਾ ਬੰਦਾ ਆਪਣੇ ਆਮ ਘਰ ਦਾ ਪੁੱਤ ਹੈ ਤਾਂ ਉਹਦਾ ਸਾਥ ਦੇਈਏ। ਇੰਨਾ ਹੀ ਕਹਿੰਦੀ ਵੀਰੋ, ਜੇ ਮੇਰੀਆਂ ਗੱਲਾਂ ਤੁਹਾਨੂੰ ਮਾੜੀਆਂ ਲੱਗੀਆਂ, ਪਲੀਜ਼ ਮੈਨੂੰ ਜਿਸ ਕਿਸੇ ਨੇ, ਮੈਂ ਹਮੇਸ਼ਾ ਕਹਿੰਦੀ, ਜਿਹਨੇ ਵੀ ਮੈਨੂੰ ਮਾੜਾ ਚੰਗਾ ਬੋਲਣਾ ਤੇ ਮੈਂ ਤੁਹਾਡੀ ਮਾੜਾ ਚੰਗਾ ਬੋਲਿਆ ਮੈਂ ਪ੍ਰਵਾਨ ਕਰਦੀ ਹੈਗੀ ਹਾਂ ਤੇ ਮੈਨੂੰ ਕੋਈ ਗੁੱਸਾ ਨਹੀਂ ਆਉਂਦਾ, ਕਿਉਂਕਿ ਤੁਸੀਂ ਮੇਰੇ ਵੀਰ ਜੇ, ਤੁਸੀਂ ਮੇਰੇ ਭਰਾ ਜੇ, ਤੁਸੀਂ ਮੇਰੇ ਬੱਚੇ ਹੋ, ਮੇਰੀਆਂ ਬੱਚੀਆਂ ਹੋ। ਤੇ ਇੰਨਾ ਆਓ ਆਪਾਂ ਇਕੱਠੇ ਹੋ ਜਾਈਏ। ਤੇ ਵੀਰੋ, ਜੇ ਮੈਂ ਕੋਈ ਤੁਹਾਨੂੰ ਕੋਈ ਮੇਰੇ ਮੂੰਹੋਂ ਕੋਈ ਗਲਤ ਸ਼ਬਦ ਬੋਲਿਆ ਗਿਆ ਹੋਵੇ ਤੇ ਮੈਨੂੰ ਆਪਣੀ ਧੀ ਤੇ ਭੈਣ ਤੇ ਮਾਂ ਸਮਝ ਕੇ ਮੈਨੂੰ ਮਾਫ਼ ਕਰ ਦੇਣਾ, ਕਿਉਂਕਿ ਮਨ 'ਚ ਦੁੱਖ ਆਉਂਦਾ ਹੈ ਨਾ, ਪੰਜਾਬੀ ਹੈ ਨਾ। ਤੇ ਇੰਨਾ ਹੀ ਕਹਿੰਦੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।